ਪ੍ਰਧਾਨ ਜੀ, 13ਵਾਂ ਮਾਂ ਭਗਵਤੀ ਦਾ ਵਿਸ਼ਾਲ ਜਾਗਰਣ ਜਿਹੜਾ ਹੋ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ? ਕਾਰਡ ਰਿਲੀਜ਼ ਕਰਿਆ।
ਦੇਖੋ, ਮੈਂ ਸਭ ਤੋਂ ਪਹਿਲਾਂ ਆਪਣੇ ਵੱਲੋਂ ਆਪਣੇ ਸਾਰੀ ਟੀਮ ਨੂੰ, ਜਿਹੜੀ ਸਾਡੇ ਪ੍ਰਧਾਨ ਸਾਹਿਬ ਔਰ ਤਮਾਮ ਮੈਂਬਰ ਯੂਥ ਦੇ, ਜਿਨ੍ਹਾਂ ਨੇ ਕਿ 13ਵਾਂ ਵਿਸ਼ਾਲ ਜਾਗਰਣ ਕਰਵਾਉਣਾ ਹੈ, ਬਹੁਤ ਬੜੀ ਗੱਲ ਹੁੰਦੀ ਹੈ ਕਿ ਲਗਾਤਾਰ ਜਿਹੜਾ 13ਵਾਂ ਜਾਗਰਣ ਕਰਵਾਉਣ ਜਾ ਰਹੇ ਹੈ, ਜਿਹਦੇ ਵਿੱਚ ਹਰ ਵਾਰ ਮੈਨੂੰ ਜਾਣ ਦਾ ਮੌਕਾ ਮਿਲਦਾ। ਸੋ ਮੈਂ ਇਹਨਾਂ ਨੂੰ ਆਪਣੇ ਵੱਲੋਂ ਬਹੁਤ-ਬਹੁਤ ਵਧਾਈ ਦਿੰਦਾ। ਇਸੇ ਤਰੀਕੇ ਦੇ ਜੋ ਜਾਗਰਣ ਸ਼ਹਿਰ ਦੇ ਵਿੱਚ ਹੋਣ, ਤਾਂ ਕਿ ਹੋਰ ਜਿਹੜੀ ਸਾਡੇ ਸ਼ਹਿਰ ਦੇ ਵਿੱਚ ਜਿਵੇਂ ਸ਼ਾਂਤੀ ਬਣੀ ਹੋਈ ਹੈ, ਇਸੇ ਤਰੀਕੇ ਨਾਲ ਸ਼ਾਂਤੀ ਬਣੀ ਰਹੇ। ਸੋ ਮਹਾਮਾਈ ਦਾ ਹੱਥ ਜਿਹੜਾ ਹੈਗਾ ਸਾਡੇ ਬੱਚਿਆਂ ਤੇ ਹਮੇਸ਼ਾ ਬਣਿਆ ਰਹੇ। ਸੋ ਮੈਂ ਆਪਣੇ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਮਾਤਾਵਾਂ ਤੇ ਭੈਣਾਂ ਤੇ ਬਜ਼ੁਰਗਾਂ ਤੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਆਓ ਰਲ ਕੇ ਆਉਣ ਵਾਲੀ 23 ਤਰੀਕ ਨੂੰ, 13 ਤਰੀਕ ਨੂੰ,
ਸਹੀ ਗੱਲ।
23 ਅਗਸਤ ਨੂੰ ਆਪਾਂ ਹੁੰਮ ਹੁਮਾ ਕੇ ਸਿੰਘਪੁਰਾ ਰੋਡ kurali ਨੇੜੇ ਪੁਲਿਸ ਸਟੇਸ਼ਨ ਥਾਣਾ, ਉਹਦੇ ਪਰ ਆਪਾਂ ਸਾਰੇ ਪਹੁੰਚੀਏ। ਉੱਥੇ ਮਹਾਮਾਈ ਦਾ ਅਟੂਟ ਲੰਗਰ ਵੀ ਹੋਊਗਾ। ਸੋ ਤਮਾਮ ਆਪਣੇ ਭੈਣ ਤੇ ਭਰਾਵਾਂ ਨੂੰ ਦੁਬਾਰਾ ਤੋਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਉੱਥੇ ਤੁਸੀਂ ਹੁੰਮ ਹੁਮਾ ਕੇ ਪਹੁੰਚੋ, ਤਾਂ ਕਿ ਮਹਾਮਾਈ ਦੇ ਜਾਗਰਣ ਦਾ ਆਨੰਦ ਮਾਣੋ।